Shiromani Akali Dal ਵੱਲੋਂ ਸ਼ੁਰੂ ਕੀਤੀ ਗਈ ਪਾਰਟੀ ਦੀ ਭਰਤੀ ਮੁਹਿੰਮ ਨੂੰ ਲੈ ਕੇ ਅੱਜ ਹਲਕਾ ਸ਼ੁਤਰਾਣਾ ਅੰਦਰ Shiromani Akali Dal ਦੇ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਦੀ ਅਗਵਾਈ ਹੇਠ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਹਲਕਾ ਸ਼ੁਤਰਾਣਾ ਦੇ ਇੰਚਾਰਜ ਬਾਬੂ ਕਬੀਰ ਦਾਸ ਨੇ ਕਿਹਾ ਕਿ ਅੱਜ Shiromani Akali Dal ਦੀ ਭਰਤੀ ਨੂੰ ਲੈ ਕੇ ਹਰ ਇੱਕ ਵਰਕਰ ਅਤੇ ਆਗੂ ਅੰਦਰ ਭਾਰੀ ਉਤਸ਼ਾਹ ਹੈ। ਉਹਨਾਂ ਕਿਹਾ ਕਿ ਸੁਧਾਰ ਲਹਿਰ ਦੇ ਜਿਹੜੇ ਆਗੂ ਸੁਖਬੀਰ ਬਾਦਲ ਦੀ ਅਗਵਾਈ ਉੱਤੇ ਉਂਗਲ ਉਠਾ ਰਹੇ ਨੇ, ਉਹੀ ਆਗੂ ਕੋਰ ਕਮੇਟੀ ਦੇ ਮੈਂਬਰ ਹੁੰਦਿਆਂ ਕੋਰ ਕਮੇਟੀ ਦੀਆਂ ਮੀਟਿੰਗਾਂ ਵਿੱਚ ਸੁਖਬੀਰ ਸਿੰਘ ਬਾਦਲ ਨਾਲ ਸਹਿਮਤੀ ਪ੍ਰਗਟ ਕਰਦੇ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਜਿਹੜੇ ਆਗੂ Shiromani Akali Dal ਦੀ ਸਰਕਾਰ ਸਮੇਂ ਗਲਤੀਆਂ ਕਰਨ ਦੀ ਗੱਲ ਕਰ ਰਹੇ ਨੇ, ਤਾਂ ਫਿਰ ਇਹ ਵੀ ਉਸ ਸਮੇਂ ਵਜ਼ੀਰੀਆਂ ਦਾ ਸੁੱਖ ਮਾਣ ਰਹੇ ਸਨ, ਉਸ ਸਮੇਂ ਇਹਨਾਂ ਨੇ ਆਵਾਜ਼ ਕਿਉਂ ਨਹੀਂ ਚੱਕੀ? ਅਤੇ ਇਹੀ ਆਗੂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਿੰਨੀਆਂ ਵੀ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਚੋਣਾਂ ਆਈਆਂ, ਉਹਨਾਂ ਵਿੱਚ ਇਹ Shiromani Akali Dal ਵੱਲੋਂ ਚੋਣਾਂ ਵੀ ਲੜਦੇ ਰਹੇ ਨੇ, ਪਰ ਹੁਣ ਇਹ ਏਜੰਸੀਆਂ ਦੇ ਕਹੇ ਤੇ Shiromani Akali Dal ਨੂੰ ਖਤਮ ਕਰਨ ਦੀਆਂ ਚਾਲਾਂ ਚੱਲ ਰਹੇ ਨੇ, ਜਿਸ ਨੂੰ Shiromani Akali Dal ਦੇ ਵਰਕਰ ਅਤੇ ਪੰਜਾਬ ਦੇ ਲੋਕ ਭਲੀ ਭਾਂਤ ਜਾਣ ਚੁੱਕੇ ਨੇ। ਇਸ ਲਈ Shiromani Akali Dal ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਸ਼ੁਰੂ ਕੀਤੀ ਗਈ ਭਰਤੀ ਮੁਹਿੰਮ ਨੂੰ ਪੂਰੇ ਪੰਜਾਬ ਅੰਦਰ ਵੱਡਾ ਹੁੰਗਾਰਾ ਮਿਲ ਰਿਹਾ ਹੈ। ਇਸ ਮੌਕੇ ਜ਼ਿਲ੍ਹਾ ਯੋਜਨਾ ਬੋਰਡ ਅਤੇ ਜ਼ਿਲ੍ਹਾ ਪਰਿਸ਼ਦ ਪਟਿਆਲਾ ਦੇ ਸਾਬਕਾ ਚੇਅਰਮੈਨ ਜਥੇਦਾਰ ਮਹਿੰਦਰ ਸਿੰਘ ਲਾਲਵਾ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਹੀ ਅਜਿਹੇ ਇਨਸਾਨ ਨੇ ਜਿਨ੍ਹਾਂ ਨੇ Shiromani Akali Dal ਦਾ ਪ੍ਰਧਾਨ ਰਹਿੰਦਿਆਂ Shiromani Akali Dal ਨੂੰ ਬੁਲੰਦੀਆਂ ਤੇ ਪਹੁੰਚਾਇਆ ਅਤੇ ਅਕਾਲੀ ਦਲ ਦੇ ਇਤਿਹਾਸ ਵਿੱਚ ਪਹਿਲੀ ਵਾਰ ਲਗਾਤਾਰ ਦੋ ਵਾਰ ਸਰਕਾਰ ਬਣੀ ਅਤੇ ਅਕਾਲੀ ਦਲ ਦੀ ਸਰਕਾਰ ਦੌਰਾਨ ਹੀ ਪੰਜਾਬ ਅੰਦਰ ਰਿਕਾਰਡ ਤੋੜ ਵਿਕਾਸ ਹੋਏ ਨੇ। ਉਹਨਾਂ ਇਹ ਵੀ ਕਿਹਾ ਕਿ ਏਜੰਸੀਆਂ ਨੇ Shiromani Akali Dal ਨੂੰ ਖਤਮ ਕਰਨ ਦੇ ਲਈ ਸੁਧਾਰ ਲਹਿਰ ਦੇ ਆਗੂਆਂ ਨੂੰ ਵਰਤਿਆ, ਪਰ ਪੰਜਾਬ ਦੇ ਲੋਕ ਇਹਨਾਂ ਪੰਥ ਵਿਰੋਧੀ ਤਾਕਤਾਂ ਨੂੰ ਆਪਣੇ ਮਨਸੂਬਿਆਂ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ। ਅਤੇ ਜਿਸ ਤਰ੍ਹਾਂ Shiromani Akali Dal ਦੀ ਭਰਤੀ ਮੁਹਿੰਮ ਨੂੰ ਪੂਰੇ ਪੰਜਾਬ ਅੰਦਰ ਹੁੰਗਾਰਾ ਮਿਲ ਰਿਹਾ ਹੈ, ਇੰਜ ਲੱਗਦਾ ਹੈ ਪੰਜਾਬ ਦੇ ਲੋਕ ਹਾਲੇ ਵੀ Shiromani Akali Dal ਦੀ ਪਾਰਟੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸ਼ੁਤਰਾਣਾ ਦੀ ਜਿਹੜੀ Shiromani Akali Dal ਦੀ ਭਰਤੀ ਸ਼ੁਰੂ ਅਸੀਂ ਕਰਨ ਜਾ ਰਹੇ ਹਾਂ ਔਰ ਬਹੁਤ ਹੀ ਹਲਕੇ ਸ਼ੁਤਰਾਣੇ 'ਚ ਜਿਹੜਾ Shiromani Akali Dal ਦੇ ਵਰਕਰਾਂ 'ਚ ਤੁਸੀਂ ਦੇਖ ਲਓ ਵੀ ਅੱਜ ਕਿੰਨਾ ਜੋਸ਼ ਹੈ। ਸੋ ਇਹ ਜਿਹੜੀ ਭਰਤੀ ਹੈਗੀ ਹੈ, ਸਾਡੇ ਹਲਕੇ 'ਚ ਤਕਰੀਬਨ ਸਾਨੂੰ ਚਾਰ ਸੌ ਕਾਪੀਆਂ ਲੱਗੀਆਂ ਨੇ, ਚਾਲੀ ਹਜ਼ਾਰ ਦੀ ਅਸੀਂ ਭਰਤੀ ਕਰ ਰਹੇ ਹੈਗੇ ਹਾਂ। ਸੋ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਸੋ ਸਾਡੀ ਜਿਹੜੀ ਭਰਤੀ ਹੈਗੀ ਆ, ਉਹ ਅੱਜ ਤੋਂ ਸ਼ੁਰੂ ਹੈ। ਪਿੰਡ ਪਿੰਡ 'ਚ ਜਾ ਕੇ ਅਸੀਂ ਉੱਥੇ ਵੀ ਭਰਤੀ ਕਰਾਉਣੀ ਹੈ, ਸਰਕਲ ਵਾਈਜ਼ ਵੀ ਭਰਤੀ ਕਰਾਉਣੀ ਹੈ ਔਰ ਜਿਹੜਾ ਵੱਧ ਤੋਂ ਵੱਧ ਮੈਰਿਟ ਦੇ ਆਧਾਰ ਤੇ ਸਾਡੇ ਜਿਹੜੇ ਵਰਕਰ ਨੇ, ਅੱਜ ਅਸੀਂ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਸੀ, ਕਹਿ ਰਹੇ ਸੀ ਵੀ ਜਿਹੜਾ ਵੱਧ ਭਰਤੀ ਕਰੂਗਾ, ਅਸੀਂ ਸਾਰੇ ਗਰੁੱਪਾਂ ਦਾ ਉੱਠ ਕੇ ਉੱਪਰ ਉੱਠ ਕੇ ਜਿਹੜਾ ਵੱਧ ਭਰਤੀ ਕਰੂਗਾ ਉਹਨੂੰ ਵੱਧ ਅਹੁਦਾ, ਉਸ ਦੇ ਹਿਸਾਬ ਨਾਲ ਜਿਹੜੀ ਅਹੁਦੇਦਾਰੀਆਂ ਹੈਗੀਆਂ ਨੇ। ਪਾਰਟੀ ਦਾ ਵੀ ਇਹੀ ਫੈਸਲਾ, ਸਾਡਾ ਵੀ ਇਹੀ ਪਾਰਟੀ ਦਾ ਹੁਕਮ ਮੰਨਦੇ ਹੋਏ ਵੀ ਜਿਹੜਾ ਭਰਤੀ ਕਰੂਗਾ ਉਸੇ ਨੂੰ ਪਾਰਟੀ 'ਚ ਵੱਡਾ ਜਿਹੜਾ ਅਹੁਦੇਦਾਰ।
ਕੀ ਟੀਚਾ ਤੁਹਾਡਾ ਜੀ ਹਲਕੇ ਸ਼ੁਤਰਾਣੇ 'ਚ ਕਿੰਨੀ ਭਰਤੀ?
ਸਾਡਾ ਚਾਲੀ ਕੁ ਹਜ਼ਾਰ ਦਾ ਜਿਹੜਾ ਟੀਚਾ ਸਾਨੂੰ ਦਿੱਤਾ ਗਿਆ, ਅਸੀਂ ਉਮੀਦ ਹੈ ਵੀ ਅਸੀਂ ਚਾਲੀ ਹਜ਼ਾਰ ਦਾ ਟੀਚਾ ਜਿਹੜਾ ਪੂਰਾ ਕਰਾਂਗੇ। ਇੱਕ ਮਹੀਨੇ ਦੀ ਭਰਤੀ ਹੈਗੀ, ਇੱਕ ਮਹੀਨੇ 'ਚ ਅਸੀਂ।
ਅੱਜ ਹਲਕਾ ਸ਼ੁਤਰਾਣਾ ਵਿਖੇ ਬਾਬੂ ਕਬੀਰ ਦਾਸ ਜੀ ਦੀ ਅਗਵਾਈ ਹੇਠ ਜੋ ਭਰਤੀ ਮੁਹਿੰਮ Shiromani Akali Dal ਵੱਲੋਂ ਸ਼ੁਰੂ ਕੀਤੀ ਗਈ ਹੈ, ਅੱਜ ਹਲਕਾ ਸ਼ੁਤਰਾਣਾ ਵਿਖੇ ਉਹਦਾ ਆਗਾਜ਼ ਕੀਤਾ ਗਿਆ ਹੈ। ਬਹੁਤ ਹੀ ਉਤਸ਼ਾਹ ਨਾਲ ਸਾਰੇ ਵਰਕਰ ਸ਼ਾਮਲ ਹੋਏ ਇਸ ਮੁਹਿੰਮ ਦੇ ਵਿੱਚ ਤੇ ਮੈਨੂੰ ਉਮੀਦ ਹੈ ਕਿ ਜੋ ਸਾਨੂੰ ਟੀਚਾ ਦਿੱਤਾ ਗਿਆ ਪਾਰਟੀ ਵੱਲੋਂ, ਉਹ ਅਸੀਂ ਜਲਦ ਤੋਂ ਜਲਦ ਪੂਰਾ ਕਰਾਂਗੇ। ਤੇ ਇੱਕ ਜੋ ਮੈਂ ਗੱਲ ਕਹਿਣਾ ਚਾਹੁੰਦਾ, ਇੰਨੀ ਪਾਰਦਰਸ਼ੀ ਨਾਲ ਕਿਸੇ ਵੀ ਪਾਰਟੀ ਦੇ ਵਿੱਚ ਇੰਨੀ ਪਾਰਦਰਸ਼ੀ ਨਾਲ ਨਾ ਤਾਂ ਭਰਤੀ ਹੁੰਦੀ ਹੈ, ਨਾ ਹੀ ਪ੍ਰਧਾਨ ਚੁਣਿਆ ਜਾਂਦਾ। ਸੋ ਮੈਂ ਉਮੀਦ ਕਰਦਾ ਖਾਸ ਕਰਕੇ ਨੌਜਵਾਨਾਂ ਤੋਂ ਤੇ ਵੱਧ ਤੋਂ ਵੱਧ ਸੰਗਤ ਤੋਂ ਕਿ ਤੁਸੀਂ ਆਪਣੀ ਖੇਤਰੀ ਪਾਰਟੀ Shiromani Akali Dal ਦੇ ਨਾਲ ਜੁੜੋ, ਤਾਂ ਕਿ ਆਪਾਂ ਆਪਣੀ ਖੁਦ ਦੀ ਸਰਕਾਰ ਬਣਾ ਕੇ ਜੋ ਸਾਡੇ ਪਿਛਲੇ ਲੰਮੇ ਸਮੇਂ ਤੋਂ ਰੁਕੇ ਕੰਮ ਨੇ, ਆਪਾਂ ਉਹ ਸਾਰੇ ਪੂਰੇ ਕਰਕੇ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰ ਸਕੀਏ।
ਹਲਕਾ ਸ਼ੁਤਰਾਣਾ ਦੇ ਵਿੱਚ ਅੱਜ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੀ ਅਗਵਾਈ ਬਾਬੂ ਕਬੀਰ ਦਾਸ ਜੀ, ਹਲਕਾ ਇੰਚਾਰਜ ਸ਼ੁਤਰਾਣਾ ਕਰ ਰਹੇ ਹਨ। ਸੋ ਬਹੁਤ ਜੋ ਟੀਚਾ ਮਿੱਥਿਆ ਗਿਆ ਹਲਕੇ ਸ਼ੁਤਰਾਣੇ ਦੇ ਵਿੱਚ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਸ ਤੋਂ ਕਿਤੇ ਜ਼ਿਆਦਾ ਅਸੀਂ ਵੱਧ ਤੋਂ ਵੱਧ ਭਰਤੀ ਮੁਹਿੰਮ ਪਿੰਡ ਪਿੰਡ, ਘਰ ਘਰ ਜਾ ਕੇ ਅਸੀਂ ਕਰਾਂਗੇ ਔਰ Shiromani Akali Dal ਦੀ ਸਰ- ਸਰਕਾਰ ਲਿਆਉਣ ਦੇ ਵਿੱਚ ਅਸੀਂ ਅਹਿਮ ਰੋਲ ਅਦਾ ਕਰਾਂਗੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।